ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਮੇਰਾ ਘਰ ਵਾਲਾ ਜੂਆ ਖੇਡਦਾ ਸੀ। ਜੂਆ ਖੇਡਦੇ ਖੇਡਦੇ ਉਹਨੇ ਆਪਣੇ ਘਰ ਦਾ ਸਾਰਾ ਸਮਾਨ ਵੀ ਵੇਚ ਦਿੱਤਾ ਸੀ। ਇੱਕ ਦਿਨ ਮੇਰਾ ਘਰ ਵਾਲਾ ਮੈਨੂੰ ਹੀ ਜੂਏ ਵਿੱਚ ਹਾਰ ਗਿਆ ਤੇ ਘਰ ਆ ਕੇ ਮੈਨੂੰ ਕਹਿਣ ਲੱਗਿਆ, ਤੈਨੂੰ ਇਹ ਬੰਦੇ ਨਾਲ ਰਹਿਣਾ ਪੈਣਾ ਆ, ਇਹ ਬੰਦਾ ਜੂਆ ਜਿੱਤ ਗਿਆ ਵਾ ਤੇ ਮੈਂ ਜੂਏ 'ਚ ਹਾਰ ਗਿਆ ਆ। ਮੈਂ ਆਪਣੇ ਘਰ ਵਾਲੇ ਨੂੰ ਕੁੱਟਣ ਲੱਗ ਪਈ, ਪਰ ਉਹ ਵੀ ਬੜਾ ਢੀਠ ਸੀ। ਚੁੱਪ ਕਰਕੇ ਮੇਰੇ ਤੋਂ ਕੁੱਟ ਖਾਂਦਾ ਰਿਹਾ। ਜੂਆ ਖੇਡਣ ਦੇ ਨਾਲ ਨਾਲ ਉਹਨੂੰ ਪੀਣ ਦਾ ਵੀ ਬਹੁਤ ਸ਼ੌਂਕ ਸੀ। ਇਸ ਕਰਕੇ ਉਸ ਰਾਤ ਉਹਨੂੰ ਕਿਸੇ ਨੇ ਸ਼ਰਾਬ ਪਿਆ ਦਿੱਤੀ ਸੀ ਤੇ ਉਹ ਸ਼ਰਾਬ ਪੀ ਕੇ ਜੂਆ ਖੇਡਦਾ ਰਿਹਾ ਤੇ ਹਾਰਦਾ ਰਿਹਾ। ਮੈਂ ਸਾਰੀ ਰਾਤ ਰੋਂਦੀ ਰਹੀ ਤੇ ਸੋਚਦੀ ਰਹੀ, ਹੁਣ ਮੈਂ ਕੀ ਕਰਾਂ ਤੇ ਕੀ ਨਾ। ਮੇਰਾ ਨਾਮ ਰਾਬੀਆ ਆ। ਮੈਂ ਬਚਪਨ ਤੋਂ ਹੀ ਬਹੁਤ ਸੋਹਣੀ ਸੀ। ਮੇਰੇ ਘਰ ਦੇ ਬਹੁਤ ਸ਼ਰੀਫ ਸੀ। ਮੇਰੇ ਮਾਂ ਪਿਓ ਨੇ ਮੈਨੂੰ ਪੜ੍ਹਾਇਆ ਲਿਖਾਇਆ। ਉਸ ਸਮੇਂ ਮੈਂ BA ਕਰਦੀ ਪਈ ਸੀ ਜਦੋਂ ਮੇਰੇ ਮਾਂ ਪਿਓ ਦਾ ਐਕਸੀਡੈਂਟ ਹੋ ਗਿਆ ਤੇ ਉਸ ਐਕਸੀਡੈਂਟ ਵਿੱਚ ਉਹ ਦੋਨੋਂ ਜਾਣੇ ਮਾਰੇ ਗਏ ਸੀ। ਇੱਕ ਭਰਾ ਸੀ ਜੋ ਆਪਣੀ ਘਰਵਾਲੀ ਦੇ ਮਗਰ ਲੱਗਿਆ ਹੋਇਆ ਸੀ। ਉਹਦੀ ਘਰਵਾਲੀ ਮੇਰੇ ਤੋਂ ਸੜਦੀ ਸੀ ਕਿਉਂਕਿ ਉਹ ਅਨਪੜ੍ਹ ਸੀ ਤੇ ਮੈਂ ਇੱਕ ਪੜ੍ਹੀ ਲਿਖੀ ਕੁੜੀ। ਮੈਂ ਪੜ੍ਹ ਲਿਖ ਕੇ ਕੋਈ ਨੌਕਰੀ ਕਰਨਾ ਚਾਹੁੰਦੀ ਸੀ, ਪਰ ਮੇਰੀ ਭਾਬੀ ਨੇ ਮੇਰੇ ਭਰਾ ਨੂੰ ਇੱਦਾਂ ਕਾਬੂ 'ਚ ਕੀਤਾ ਕਿ ਮੇਰੇ ਭਰਾ ਨੇ ਜ਼ਬਰਦਸਤੀ ਮੇਰਾ ਵਿਆਹ ਕਰ ਦਿੱਤਾ ਤੇ ਮੈਨੂੰ ਕਿਤੇ ਵੀ ਨੌਕਰੀ ਨਾ ਕਰਨ ਦਿੱਤੀ। ਮੇਰੀ ਭਾਬੀ ਦੀ ਤਰ੍ਹਾਂ ਮੇਰਾ ਘਰ ਵਾਲਾ ਵੀ ਅਨਪੜ੍ਹ ਸੀ, ਇਸ ਕਰਕੇ ਹੀ ਅੱਜ ਉਹ ਮੈਨੂੰ ਜੂਏ ਵਿੱਚ ਹਾਰ ਗਿਆ। ਜਦੋਂ ਉਹਦੀ ਪੀਤੀ ਹੋਈ ਲੱਥ ਗਈ ਤਾਂ ਮੇਰੇ ਪੈਰੀਂ ਡਿੱਗ ਗਿਆ ਤੇ ਰੋਣ ਲੱਗਿਆ। ਕਹਿੰਦਾ, ਮੇਰੇ ਦੋਸਤਾਂ ਨੇ ਮੈਨੂੰ ਜ਼ਬਰਦਸਤੀ ਪਿਆ ਦਿੱਤੀ ਸੀ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਮੈਂ ਤੈਨੂੰ ਜੂਏ ਵਿੱਚ ਹਾਰ ਗਿਆ, ਪਰ ਮੈਂ ਤੈਨੂੰ ਬਹੁਤ ਪਿਆਰ ਕਰਦਾ ਆਂ ਤੇ ਮੈਂ ਤੈਨੂੰ ਇਹ ਬੰਦੇ ਦੇ ਹਵਾਲੇ ਕਦੇ ਨਹੀਂ ਕਰਾਂਗਾ। ਘਰ ਵਾਲੇ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਨੂੰ ਥੋੜ੍ਹੀ ਜਿਹੀ ਤਸੱਲੀ ਹੋਈ। ਮੈਂ ਉਹਦੇ ਕੋਲ ਜਾ ਕੇ ਬਹਿ ਗਈ। ਮੈਂ ਕਿਹਾ, ਇੱਦਾਂ ਹੋ ਸਕਦਾ ਆ? ਉਹ ਕਹਿਣ ਲੱਗਾ ਕਿ ਹਾਂ, ਤੂੰ ਫਿਕਰ ਨਾ ਕਰ, ਮੈਂ ਉਹ ਬੰਦੇ ਨਾਲ ਖੁਦ ਜਾ ਕੇ ਗੱਲ ਕਰਦਾ ਆਂ। ਮੈਂ ਉਹਨੂੰ ਕਹਿ ਦਊਂਗਾ ਕਿ ਮੈਂ ਤੈਨੂੰ ਪੈਸੇ ਦੇ ਦੂੰਗਾ, ਪਰ ਆਪਣੇ ਘਰਵਾਲੀ ਨੂੰ ਤੇਰੇ ਹਵਾਲੇ ਨਹੀਂ ਕਰਨਾ। ਨਾਲੇ ਉਹ ਮੁੰਡਾ ਮੇਰਾ ਦੋਸਤ ਆ, ਕੀ ਪਤਾ ਉਹ ਮੇਰੀ ਗੱਲ ਮੰਨ ਹੀ ਲਵੇ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੁਸੀਂ ਹੁਣੇ ਜਾਓ ਤੇ ਉਹਦੇ ਨਾਲ ਗੱਲ ਕਰੋ, ਕੀ ਪਤਾ ਮੇਰੀ ਜਾਨ ਬਚ ਜਾਵੇ। ਮੇਰਾ ਘਰ ਵਾਲਾ ਵੀ ਪਛਤਾ ਰਿਹਾ ਸੀ, ਇਸ ਕਰਕੇ ਉਹ ਝੱਟ ਹੀ ਆਪਣੇ ਦੋਸਤ ਨੂੰ ਮਿਲਣ ਚਲਾ ਗਿਆ। ਉਹਦੇ ਜਾਣ ਪਿੱਛੋਂ ਮੈਂ ਅਰਦਾਸਾਂ ਕਰ ਰਹੀ ਸੀ ਕਿ ਰੱਬਾ, ਉਸ ਬੰਦੇ ਤੋਂ ਮੇਰੀ ਜਾਨ ਛੁੱਟ ਜਾਵੇ, ਪਰ ਕਿਤੇ ਨਾ ਕਿਤੇ ਮੇਰੇ ਮਨ ਵਿੱਚ ਇਹ ਵੀ ਖਿਆਲ ਆ ਰਿਹਾ ਸੀ ਕਿ ਜੇ ਮੇਰੇ ਘਰ ਵਾਲੇ ਦੇ ਦੋਸਤ ਨੇ ਉਹਦੀ ਗੱਲ ਨਾ ਮੰਨੀ ਤਾਂ ਫਿਰ ਕੀ ਹੋਊਗਾ।
ਸ਼ਾਇਦ ਰੱਬ ਨੇ ਮੇਰੀ ਅਰਦਾਸ ਸੁਣ ਲਈ ਸੀ। ਜਦੋਂ ਮੇਰਾ ਘਰ ਵਾਲਾ ਘਰੇ ਆਇਆ, ਉਹ ਬਹੁਤ ਹੀ ਖੁਸ਼ ਲੱਗ ਰਿਹਾ ਸੀ। ਮੇਰੇ ਘਰ ਵਾਲੇ ਨੇ ਆ ਕੇ ਮੈਨੂੰ ਦੱਸਿਆ ਕਿ ਮੇਰਾ ਦੋਸਤ ਮੰਨ ਗਿਆ ਵਾ। ਉਹਨੇ ਕਿਹਾ ਵਾ, ਜੇ ਤੂੰ ਘਰਵਾਲੀ ਦੇ ਬਦਲੇ ਮੈਨੂੰ ਪੈਸੇ ਦੇ ਦੂੰਗਾ ਤਾਂ ਮੈਂ ਤੇਰੇ ਘਰਵਾਲੀ ਦੀ ਜਾਨ ਬਖਸ਼ ਦੂੰਗਾ। ਜਿੰਨੇ ਪੈਸੇ ਮੇਰੇ ਘਰ ਵਾਲੇ ਨੇ ਮੈਨੂੰ ਦੱਸੇ, ਓਨੇ ਪੈਸੇ ਦੇ ਬਾਰੇ ਤਾਂ ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ, ਕਿਉਂਕਿ ਉਹ ਇੰਨੇ ਜ਼ਿਆਦਾ ਪੈਸੇ ਸੀ ਕਿ ਅਸੀਂ ਉਹ ਪੈਸੇ ਮਰ ਕੇ ਵੀ ਨਹੀਂ ਚੁਕਾ ਸਕਦੇ ਸੀ। ਮੈਂ ਰੋਣ ਲੱਗ ਪਈ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਇੰਨੇ ਪੈਸੇ ਆਪਾਂ ਕਿੱਥੋਂ ਦੇਵਾਂਗੇ? ਮੇਰਾ ਘਰ ਵਾਲਾ ਕਹਿਣ ਲੱਗਾ ਕਿ ਮੈਂ ਆਪਣੇ ਦੋਸਤ ਤੋਂ 1 ਮਹੀਨੇ ਦਾ ਟਾਈਮ ਮੰਗਿਆ ਵਾ ਤੇ ਮੈਂ ਉਹਨੂੰ ਕਿਹਾ ਵਾ ਕਿ ਉਹਦੇ ਪੈਸੇ ਮੈਂ ਉਸਨੂੰ 1 ਮਹੀਨੇ ਦੇ ਅੰਦਰ ਅੰਦਰ ਮੋੜ ਦੇਵਾਂਗਾ। ਮੈਂ ਕਿਹਾ, ਇੰਨੇ ਪੈਸੇ ਕਿੱਥੋਂ ਕਰੋਗੇ? ਤੁਹਾਨੂੰ ਤਾਂ ਸਿਰਫ ਪੈਸਾ ਉਡਾਉਣਾ ਹੀ ਆਉਂਦਾ ਆ, ਕਮਾਉਣਾ ਨਹੀਂ। ਮੇਰੀ ਗੱਲ ਸੁਣ ਕੇ ਮੇਰਾ ਘਰ ਵਾਲਾ ਥੋੜ੍ਹਾ ਉਦਾਸ ਹੋ ਗਿਆ ਸੀ। ਉਹ ਕਹਿਣ ਲੱਗਾ ਕਿ ਮੈਨੂੰ ਪਤਾ ਆ ਕਿ ਮੈਂ ਤੇਰੀ ਗੱਲ ਨਹੀਂ ਮੰਨੀ ਤੇ ਜੂਆ ਖੇਡਦਾ ਰਿਹਾ, ਪਰ ਹੁਣ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਵਾ। ਮੈਂ ਤੈਨੂੰ ਬਹੁਤ ਪਿਆਰ ਕਰਦਾ ਆਂ ਤੇ ਤੈਨੂੰ ਕਦੇ ਵੀ ਕਿਸੇ ਹੋਰ ਦੀ ਨਹੀਂ ਹੋਣ ਦੇ ਸਕਦਾ, ਨਾ ਹੀ ਮੈਂ ਤੈਨੂੰ ਆਪਣੇ ਆਪ ਤੋਂ ਕਦੀ ਦੂਰ ਕਰ ਸਕਦਾ ਆਂ। ਇਸ ਕਰਕੇ ਮੈਂ ਸੋਚ ਲਿਆ ਵਾ ਕਿ 1 ਮਹੀਨੇ ਦੇ ਅੰਦਰ ਅੰਦਰ ਮੈਂ ਇੰਨੀ ਜ਼ਿਆਦਾ ਮਿਹਨਤ ਕਰਨੀ ਆ ਕਿ ਮੈਂ ਆਪਣੇ ਦੋਸਤ ਦੇ ਸਾਰੇ ਪੈਸੇ ਵਾਪਸ ਕਰ ਦੇਵਾਂ, ਕਿਉਂਕਿ ਮੈਂ ਤੈਨੂੰ ਗਵਾਉਣਾ ਨਹੀਂ ਚਾਹੁੰਦਾ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਕਿ ਮੇਰਾ ਘਰ ਵਾਲਾ ਹੁਣ ਬਦਲ ਚੁੱਕਿਆ ਵਾ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਮੈਂ ਦੁਬਈ ਜਾ ਕੇ ਪੈਸੇ ਕਮਾਉਣ ਲੱਗ ਜਾਣਾ ਆ। ਮੈਂ ਕਿਹਾ, ਦੁਬਈ ਦੀ ਟਿਕਟ ਤਾਂ ਬਹੁਤ ਮਹਿੰਗੀ ਹੁੰਦੀ ਆ, ਤੁਸੀਂ ਇੰਨੇ ਪੈਸੇ ਕਿੱਥੋਂ ਕਰੋਗੇ? ਮੇਰਾ ਘਰ ਵਾਲਾ ਕਹਿੰਦਾ, ਮੈਂ ਇਹਦਾ ਇੰਤਜ਼ਾਮ ਵੀ ਕਰ ਲਿਆ ਵਾ, ਮੈਂ ਆਪਣੇ ਕਿਸੇ ਦੋਸਤ ਤੋਂ ਉਧਾਰ ਲਏ ਆ। ਮੇਰਾ ਘਰ ਵਾਲਾ ਕਹਿੰਦਾ, ਮੈਂ ਆਪਣੇ ਦੋਨਾਂ ਦੀ ਟਿਕਟ ਕਰਾ ਲਈ ਆ। ਮੈਂ ਕਿਹਾ, ਮੈਂ ਤੁਹਾਡੇ ਨਾਲ ਕੀ ਕਰਨ ਜਾਊਂਗੀ? ਉਹ ਮੈਨੂੰ ਕਹਿਣ ਲੱਗਿਆ, ਮੈਂ ਤੈਨੂੰ ਇੱਥੇ ਇਕੱਲੀ ਨੂੰ ਨਹੀਂ ਛੱਡ ਕੇ ਜਾ ਸਕਦਾ, ਇਸ ਕਰਕੇ ਤੈਨੂੰ ਮੇਰੇ ਨਾਲ ਹੀ ਜਾਣਾ ਪੈਣਾ ਆ। ਮੈਂ ਕਿਹਾ, ਮੇਰੇ ਘਰ ਵਾਲੇ ਦੀ ਗੱਲ ਵੀ ਠੀਕ ਆ, ਮੈਨੂੰ ਘਰ ਵਾਲੇ ਦੇ ਨਾਲ ਹੀ ਜਾਣਾ ਚਾਹੀਦਾ ਆ। ਮੇਰੇ ਘਰ ਵਾਲੇ ਨੇ ਆਪਣੇ ਦੋਸਤ ਤੋਂ ਪੈਸੇ ਲਏ, ਟਿਕਟ ਕਰਾਈ ਤੇ ਅਸੀਂ ਦੋਨੇ ਦੁਬਈ ਆ ਗਏ। ਮੇਰਾ ਘਰ ਵਾਲਾ ਇੱਕ ਫੈਕਟਰੀ 'ਚ ਕੰਮ ਕਰਨ ਲੱਗ ਪਿਆ। ਉਹ ਘੱਟ ਪੜ੍ਹਿਆ ਲਿਖਿਆ ਸੀ, ਇਸ ਕਰਕੇ ਉਹਦੀ ਸੈਲਰੀ ਥੋੜ੍ਹੀ ਘੱਟ ਹੀ ਸੀ। ਉਹਦੀ ਸੈਲਰੀ ਨਾਲ ਸਾਡੇ ਘਰ ਦਾ ਗੁਜ਼ਾਰਾ ਹੋਣ ਲੱਗ ਪਿਆ ਸੀ। ਇੱਥੇ ਆਉਂਦਿਆਂ ਹੀ ਮੇਰੇ ਘਰ ਵਾਲੇ ਨੂੰ ਕੰਮ 'ਤੇ ਰਹਿਣ ਲਈ ਜਗ੍ਹਾ ਮਿਲ ਗਈ ਸੀ। ਮੇਰੇ ਘਰ ਵਾਲੇ ਨੇ ਤਾਂ ਕਾਫੀ ਉਧਾਰ ਵੀ ਲਿਆ ਹੋਇਆ ਸੀ। ਜਿੱਦਾਂ ਜਿੱਦਾਂ ਸਮਾਂ ਬੀਤਦਾ ਗਿਆ, ਪੈਸਿਆਂ ਦੀ ਕਮੀ ਹੋਣ ਲੱਗ ਪਈ। ਸਾਡੇ 'ਤੇ ਕਰਜ਼ਾ ਬਹੁਤ ਚੜ੍ਹ ਗਿਆ। ਮੈਂ ਆਪਣੇ ਘਰ ਵਾਲੇ ਨੂੰ ਕਿਹਾ, ਮੈਨੂੰ ਵੀ ਨੌਕਰੀ ਕਰਨੀ ਚਾਹੀਦੀ ਆ ਤਾਂ ਜੋ ਕਰਜ਼ਾ ਲਾਹੁਣ ਵਿੱਚ ਮੈਂ ਵੀ ਤੁਹਾਡੀ ਮਦਦ ਕਰ ਸਕਾਂ। ਮੈਂ ਬਹੁਤ ਹੱਥ ਪੈਰ ਮਾਰੇ, ਪਰ ਮੈਨੂੰ ਕੋਈ ਨੌਕਰੀ ਨਹੀਂ ਮਿਲੀ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਤੂੰ ਰਹਿਣ ਦੇ ਕੰਮ ਕਰਨ ਨੂੰ, ਤੂੰ ਘਰੇ ਹੀ ਰਿਹਾ ਕਰ। ਮੈਂ ਕਿਹਾ, ਆਪਣੇ ਤੇ ਲੱਖਾਂ ਦਾ ਕਰਜ਼ਾ ਆ, ਜੇ ਆਪਾਂ ਦੋਨਾਂ ਨੇ ਰਲ ਕੇ ਕੰਮ ਨਾ ਕੀਤਾ ਤਾਂ ਆਪਾਂ ਕਰਜ਼ੇ ਦੇ ਪੈਸੇ ਕਿੱਥੋਂ ਦੇਵਾਂਗੇ? ਇਸ ਕਰਕੇ ਆਪਣੇ ਘਰ ਵਾਲੇ ਦੇ ਮਨਾ ਕਰਨ ਤੇ ਵੀ ਮੈਂ ਨੌਕਰੀ ਲੱਭਣ ਲਈ ਲੱਗ ਪਈ। ਸਾਨੂੰ ਇੱਥੇ ਰਹਿੰਦਿਆਂ ਨੂੰ ਕਾਫੀ ਸਮਾਂ ਹੋ ਗਿਆ ਸੀ। ਮੇਰੀਆਂ ਕੁਝ ਸਹੇਲੀਆਂ ਵੀ ਬਣ ਗਈਆਂ ਸੀ। ਉਹਨਾਂ ਵਿੱਚੋਂ ਮੇਰੀ ਇੱਕ ਸਹੇਲੀ ਨੇ ਮੈਨੂੰ ਦੱਸਿਆ ਕਿ ਇੱਕ ਬੰਦਾ ਆ, ਉਹਨਾਂ ਨੂੰ ਆਪਣੇ ਘਰ ਨੌਕਰਾਣੀ ਦੀ ਲੋੜ ਆ। ਇਹ ਸੁਣ ਕੇ ਮੈਂ ਖੁਸ਼ ਹੋ ਗਈ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਉਹ ਬੰਦੇ ਦੇ ਘਰ ਕੰਮ ਕਰਨ ਜਾਣਾ ਆ। ਮੇਰਾ ਘਰ ਵਾਲਾ ਜਾਣਦਾ ਸੀ ਕਿ ਸਾਨੂੰ ਪੈਸਿਆਂ ਦੀ ਬਹੁਤ ਲੋੜ ਆ, ਇਸ ਕਰਕੇ ਮੇਰੇ ਘਰ ਵਾਲੇ ਨੇ ਮੈਨੂੰ ਉਹ ਬੰਦੇ ਦੇ ਘਰ ਕੰਮ ਕਰਨ ਦੀ ਇਜਾਜ਼ਤ ਦੇ ਦਿੱਤੀ। ਜਦੋਂ ਮੈਂ ਪਹਿਲੀ ਵਾਰ ਉਹ ਬੰਦੇ ਦੇ ਘਰ ਗਈ, ਮੈਂ ਤਾਂ ਹੈਰਾਨ ਹੀ ਰਹਿ ਗਈ ਸੀ। ਉਹ ਬੰਦੇ ਦੇ ਘਰ ਵਿੱਚ 15 ਨੌਕਰਾਣੀਆਂ ਕੰਮ ਕਰਦੀਆਂ ਸੀ। ਮੈਂ ਡਰ ਗਈ ਸੀ, ਕਿਉਂਕਿ ਮੈਨੂੰ ਲੱਗਿਆ ਕਿ ਇਸ ਬੰਦੇ ਦੇ ਘਰ ਤਾਂ ਪਹਿਲਾਂ ਤੋਂ ਹੀ ਇੰਨੀਆਂ ਨੌਕਰਾਣੀਆਂ ਆ, ਫਿਰ ਉਹਨੇ ਮੈਨੂੰ ਕੰਮ ਤੇ ਕਿਉਂ ਰੱਖਣਾ? ਪਰ ਜਦੋਂ ਮੈਂ ਆਪਣੀ ਪਰੇਸ਼ਾਨੀ ਉਸ ਬੰਦੇ ਨੂੰ ਦੱਸੀ ਤਾਂ ਉਹ ਝੱਟ ਹੀ ਮੰਨ ਗਿਆ। ਉਹ ਬੰਦਾ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ ਕਮਰੇ ਦੀ ਸਫਾਈ ਕਰ ਦਿਆ ਕਰੀਂ ਤੇ ਰਾਤ ਨੂੰ 7 ਵਜੇ ਤੋਂ ਪਹਿਲਾਂ ਤੂੰ ਆਪਣੇ ਘਰ ਜਾ ਸਕਦੀ ਆਂ। ਉਹ ਬੰਦੇ ਨੇ ਜਿੰਨੀ ਤਨਖਾਹ ਮੈਨੂੰ ਦੱਸੀ ਸੀ, ਉਹ ਬਹੁਤ ਹੀ ਘੱਟ ਸੀ, ਪਰ ਮੇਰੀ ਮਜਬੂਰੀ ਸੀ, ਇਸ ਕਰਕੇ ਮੈਂ ਉਸ ਘਰ ਕੰਮ ਕਰਨ ਲੱਗ ਪਈ। ਮੈਂ ਸੋਚਿਆ ਸੀ ਕਿ ਜਦੋਂ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਹੋ ਜਾਊਗਾ ਤਾਂ ਮੈਂ ਖੁਦ ਉਹਨਾਂ ਨੂੰ ਕਹਿ ਦਾਂਗੀ ਕਿ ਮੇਰੀ ਤਨਖਾਹ ਵਧਾ ਦਿਓ। ਮੇਰਾ ਪਹਿਲਾ ਦਿਨ ਸੀ, ਇਸ ਕਰਕੇ ਮੈਂ ਕਿਸੇ ਵੀ ਨੌਕਰਾਣੀ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ ਤੇ ਚੁੱਪ ਕਰਕੇ ਆਪਣੇ ਮਾਲਕ ਦੇ ਕਮਰੇ ਦੀ ਸਫਾਈ ਕਰ ਦਿੱਤੀ। ਮੇਰੇ ਹਿੱਸੇ ਵਿੱਚ ਸਿਰਫ ਇਹੀ ਕੰਮ ਸੀ ਤੇ ਕਮਰੇ ਦੀ ਸਫਾਈ ਕਰਦੇ ਕਰਦੇ ਮੈਨੂੰ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ ਸੀ। ਕਮਰਾ ਵੀ ਬਹੁਤ ਵੱਡਾ ਸੀ। ਕਮਰੇ ਦੀ ਸਫਾਈ ਕਰਨ ਤੋਂ ਬਾਅਦ ਮੈਂ ਰਸੋਈ ਵਿੱਚ ਆ ਗਈ। ਰਸੋਈ ਵਿੱਚ ਇੱਕ ਨੌਕਰਾਣੀ ਕੰਮ ਕਰ ਰਹੀ ਸੀ। ਉਹਨੇ ਮੈਨੂੰ ਖਾਣ ਲਈ ਰੋਟੀ ਦਿੱਤੀ, ਕਿਉਂਕਿ ਮੈਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਈ ਸੀ। ਇਸ ਕਰਕੇ ਮੈਂ ਰਸੋਈ ਵਿੱਚ ਹੀ ਬਹਿ ਕੇ ਰੋਟੀ ਖਾਣ ਲੱਗ ਪਈ। ਮੈਨੂੰ ਵੇਖਦੇ ਵੇਖਦੇ ਹੀ 15 ਦੀਆਂ 15 ਨੌਕਰਾਣੀਆਂ ਆਣ ਕੇ ਰੋਟੀ ਖਾਣ ਲੱਗ ਪਈਆਂ। ਉਹ ਸਾਰੀਆਂ ਆਪਸ ਵਿੱਚ ਕੁਝ ਗੱਲਾਂ ਕਰ ਰਹੀਆਂ ਸੀ ਕਿ ਅੱਜ ਕਿਹਦੀ ਵਾਰੀ ਆ। ਉਹਨਾਂ ਵਿੱਚੋਂ 8 ਜਣੀਆਂ ਨੇ ਹੱਥ ਖੜ੍ਹਾ ਕਰ ਦਿੱਤਾ ਤੇ ਬਾਕੀ ਦੀਆਂ ਰੋਟੀ ਖਾਂਦੀਆਂ ਰਹੀਆਂ। ਮੈਂ ਇਹ ਸਭ ਵੇਖ ਕੇ ਹੈਰਾਨ ਹੋ ਗਈ ਕਿ ਇਹ ਕੀ ਹੋ ਰਿਹਾ ਵਾ। ਮੈਂ ਇੱਥੇ ਨਵੀਂ ਸੀ, ਇਸ ਕਰਕੇ ਮੈਂ ਸੋਚਿਆ ਕਿ ਮੈਨੂੰ ਇਹਨਾਂ ਦੇ ਮਸਲਿਆਂ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਉਹ ਮੇਰੇ ਤੋਂ ਪਹਿਲਾਂ ਇੱਥੇ ਰਹਿੰਦੀਆਂ ਨੇ ਤੇ ਇਸ ਘਰ ਬਾਰੇ ਉਹਨਾਂ ਨੂੰ ਮੇਰੇ ਤੋਂ ਜ਼ਿਆਦਾ ਪਤਾ ਹੋਣਾ ਆ। ਉਹਨਾਂ ਸਾਰੀਆਂ ਨੇ ਰੋਟੀ ਖਾਧੀ। ਜਿਹੜੀਆਂ ਕੁੜੀਆਂ ਨੇ ਆਪਣੇ ਹੱਥ ਖੜ੍ਹੇ ਕੀਤੇ ਸੀ, ਉਹ ਇਸ ਘਰ ਦੇ ਅੰਦਰ ਹੀ ਰਹੀਆਂ ਤੇ ਬਾਕੀ ਦੀਆਂ ਕੁੜੀਆਂ ਰੋਟੀ ਖਾ ਕੇ ਆਪਣੇ ਘਰ ਚਲੀਆਂ ਗਈਆਂ ਸੀ।
ਜਦੋਂ ਮੈਂ ਆਪਣੇ ਘਰ ਵਾਪਸ ਆਉਣ ਲੱਗੀ ਤਾਂ ਨੌਕਰਾਣੀ ਨੇ ਮੈਨੂੰ ਰੋਕ ਲਿਆ। ਕਹਿੰਦੀ ਕਿ ਸਾਹਿਬ ਨੇ ਕਿਹਾ ਵਾ, ਤੁਸੀਂ ਆਪਣੇ ਘਰ ਵਾਲੇ ਦਾ ਰੋਟੀ ਪਾਣੀ ਵੀ ਇੱਥੋਂ ਹੀ ਲੈ ਜਾਇਆ ਕਰੋ। ਉਸ ਤੋਂ ਬਾਅਦ ਉਹ ਨੌਕਰਾਣੀ ਨੇ ਮੈਨੂੰ ਇੱਕ ਵੱਡੇ ਸਾਰੇ ਟਿਫਨ ਵਿੱਚ ਰੋਟੀ ਪਾ ਦਿੱਤੀ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹੋ ਗਈ ਸੀ। ਮੈਂ ਆਪਣੇ ਮਾਲਕ ਨੂੰ ਦੁਆਵਾਂ ਦਿੰਦੀ ਹੋਈ ਘਰ ਆ ਗਈ। ਕਰਜ਼ਾ ਲਾਹੁਣ ਕਰਕੇ ਮੇਰਾ ਘਰ ਵਾਲਾ ਓਵਰਟਾਈਮ ਲਾਉਂਦਾ ਸੀ, ਇਸ ਕਰਕੇ ਰਾਤ ਦੇ 12 ਵਜੇ ਉਹ ਘਰ ਆਇਆ। ਮੈਂ ਥੱਕ ਗਈ ਸੀ, ਇਸ ਕਰਕੇ ਮੈਨੂੰ ਨੀਂਦ ਆ ਗਈ। ਜਦੋਂ ਮੇਰਾ ਘਰ ਵਾਲਾ ਘਰ ਆਇਆ, ਉਹਨੇ ਮੈਨੂੰ ਜਗਾ ਦਿੱਤਾ ਤੇ ਕਹਿਣ ਲੱਗਾ, ਅੱਜ ਤੂੰ ਰੋਟੀ ਨਹੀਂ ਬਣਾਈ? ਮੈਂ ਜਲਦੀ ਨਾਲ ਟਿਫਨ ਵਿੱਚੋਂ ਰੋਟੀ ਕੱਢ ਕੇ ਆਪਣੇ ਘਰ ਵਾਲੇ ਦੇ ਅੱਗੇ ਰੱਖ ਦਿੱਤੀ। ਰੋਟੀ ਪਾਣੀ ਬਹੁਤ ਹੀ ਸਵਾਦ ਸੀ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਸੱਚ ਵਿੱਚ ਤੇਰੇ ਹੱਥਾਂ 'ਚ ਜਾਦੂ ਆ। ਮੈਂ ਕਿਹਾ, ਇਹ ਰੋਟੀ ਮੈਂ ਆਪਣੇ ਘਰ ਨਹੀਂ ਬਣਾਈ, ਇਹ ਮੈਂ ਸਾਹਿਬ ਦੇ ਘਰੋਂ ਲੈ ਕੇ ਆਈ ਹਾਂ। ਮੇਰਾ ਘਰ ਵਾਲਾ ਕਹਿਣ ਲੱਗਾ, ਉਹ ਤੇਰੇ ਤੇ ਇੰਨੀਆਂ ਮਿਹਰਬਾਨੀਆਂ ਕਿਉਂ ਕਰਦਾ ਪਿਆ ਆ? ਮੈਂ ਕਿਹਾ, ਸ਼ਾਇਦ ਇਸ ਕਰਕੇ ਕਿਉਂਕਿ ਉਹ ਬਹੁਤ ਜ਼ਿਆਦਾ ਅਮੀਰ ਆ, ਉਹਦੇ ਘਰ ਤਾਂ 15 ਨੌਕਰਾਣੀਆਂ ਲੱਗੀਆਂ ਆ। ਮੇਰਾ ਘਰ ਵਾਲਾ ਕਹਿੰਦਾ ਕਿ ਜਿਹੜੇ ਅਮੀਰ ਹੁੰਦੇ ਆ ਉਹ ਠਰਕੀ ਵੀ ਬਹੁਤ ਹੁੰਦੇ ਆ, ਤੂੰ ਉਹਨਾਂ ਤੋਂ ਬਚ ਕੇ ਰਵੀਂ। ਅਗਲੇ ਦਿਨ ਜਦੋਂ ਮੈਂ ਕੰਮ ਤੇ ਗਈ ਤਾਂ ਜਾਂਦੇ ਹੀ ਆਪਣੇ ਕੰਮ ਤੇ ਲੱਗ ਗਈ, ਪਰ ਮੈਨੂੰ ਬਾਕੀ ਦੀਆਂ ਨੌਕਰਾਣੀਆਂ ਕਿਤੇ ਨਜ਼ਰ ਨਹੀਂ ਆ ਰਹੀਆਂ ਸੀ। ਜਦੋਂ ਮੈਂ ਮਾਲਕ ਦੇ ਕਮਰੇ ਦੀ ਸਫਾਈ ਕਰਨ ਆਈ ਤਾਂ ਮੈਂ ਹੈਰਾਨ ਰਹਿ ਗਈ, ਕਿਉਂਕਿ ਮਾਲਕ ਅਜੇ ਤੱਕ ਵੀ ਆਪਣੇ ਕਮਰੇ ਸੁੱਤੇ ਪਏ ਸੀ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਇਸ ਕਰਕੇ ਮੈਂ ਜਲਦੀ ਨਾਲ ਕਮਰੇ 'ਚੋਂ ਬਾਹਰ ਆਉਣ ਲੱਗੀ। ਸ਼ਾਇਦ ਮੈਨੂੰ ਜਾਂਦੀ ਨੂੰ ਮਾਲਕ ਨੇ ਵੇਖ ਲਿਆ ਸੀ। ਉਹਨਾਂ ਨੇ ਮੈਨੂੰ ਰੋਕ ਲਿਆ ਤੇ ਕਹਿਣ ਲੱਗੇ ਕਿ ਅੱਜ ਮੈਨੂੰ ਉੱਠਣ 'ਚ ਥੋੜ੍ਹਾ ਲੇਟ ਹੋ ਗਿਆ, ਤੂੰ ਬਾਹਰ ਬੈਠ ਕੇ ਮੇਰਾ ਇੰਤਜ਼ਾਰ ਕਰ। ਜਦੋਂ ਮੈਂ ਬਾਹਰ ਆਈ ਤਾਂ ਉਸੇ ਵੇਲੇ ਮੇਰੀ ਨਜ਼ਰ ਰਸੋਈ 'ਚ ਕੰਮ ਕਰਦੀ ਨੌਕਰਾਣੀ ਤੇ ਪਈ। ਰਸੋਈ ਵਿੱਚ ਗਈ ਤੇ ਉਹਨੂੰ ਪੁੱਛਿਆ ਕਿ ਬਾਕੀ ਦੀਆਂ ਨੌਕਰਾਣੀਆਂ ਕਿੱਥੇ ਆ? ਉਹ ਮੈਨੂੰ ਕਹਿਣ ਲੱਗੀ ਕਿ ਅਸੀਂ ਟੋਟਲ 15 ਨੌਕਰਾਣੀਆਂ ਆ। ਜਿਨ੍ਹਾਂ ਨੌਕਰਾਣੀਆਂ ਨੇ ਰਾਤ ਨੂੰ ਕੰਮ ਕੀਤਾ, ਉਹ ਸਵੇਰ ਹੁੰਦੇ ਹੀ ਆਪਣੇ ਘਰ ਚਲੀਆਂ ਜਾਂਦੀਆਂ ਆ। ਜਿਹੜੀਆਂ ਰਾਤ ਘਰ ਚਲੀਆਂ ਗਈਆਂ ਸੀ, ਉਹਨਾਂ ਨੇ ਅੱਜ ਆਉਣਾ ਆ, ਕਿਉਂਕਿ ਅੱਜ ਰਾਤ ਉਹਨਾਂ ਦੀ ਡਿਊਟੀ ਆ। ਮੈਂ ਕਿਹਾ, ਮੇਰੀ ਡਿਊਟੀ ਤਾਂ ਮਾਲਕ ਦਾ ਕਮਰਾ ਸਾਫ਼ ਕਰਨ ਦੀ ਆ, ਤੁਸੀਂ ਕੀ ਕੰਮ ਕਰਦੀਆਂ? ਉਹ ਮੈਨੂੰ ਕਹਿਣ ਲੱਗੀ ਕਿ ਜਦੋਂ ਤੈਨੂੰ ਇੱਥੇ ਰਹਿੰਦੀ ਨੂੰ ਕੁਝ ਟਾਈਮ ਹੋ ਜਾਊਗਾ, ਤੈਨੂੰ ਆਪੇ ਪਤਾ ਲੱਗ ਜਾਣਾ ਆ। ਇਹ ਸੁਣ ਕੇ ਮੈਨੂੰ ਪਤਾ ਲੱਗ ਗਿਆ ਸੀ ਉਹ ਮੈਨੂੰ ਆਪਣੇ ਕੰਮ ਦੇ ਬਾਰੇ ਨਹੀਂ ਦੱਸਣਾ ਚਾਹੁੰਦੇ, ਕਿਉਂਕਿ ਇਸ ਕਰਕੇ ਉਹਨੇ ਗੱਲ ਨੂੰ ਘੁਮਾ ਦਿੱਤਾ ਸੀ। ਕੁਝ ਟਾਈਮ ਬਾਅਦ ਸਾਹਿਬ ਕਮਰੇ 'ਚੋਂ ਬਾਹਰ ਆਏ ਤੇ ਰੋਟੀ ਖਾ ਕੇ ਘਰ ਤੋਂ ਬਾਹਰ ਚਲੇ ਗਏ। ਮੈਂ ਵੀ ਉਹਨਾਂ ਦੇ ਕਮਰੇ ਦੀ ਸਫਾਈ ਕਰਨ ਲਈ ਚਲੀ ਗਈ। ਸਫਾਈ ਕਰਨ ਤੋਂ ਬਾਅਦ ਮੈਂ ਰਸੋਈ ਵਿੱਚ ਰੋਟੀ ਖਾਣ ਲਈ ਗਈ ਤਾਂ ਉਸ ਨੌਕਰਾਣੀ ਨੇ ਮੈਨੂੰ ਕਿਹਾ ਕਿ ਡਰਾਇੰਗ ਰੂਮ ਦੇ ਵਿੱਚ ਸਾਰੀਆਂ ਨੌਕਰਾਣੀਆਂ ਬੈਠੀਆਂ ਵਾਂ, ਤੂੰ ਵੀ ਉਹਨਾਂ ਦੇ ਕੋਲ ਜਾ ਕੇ ਰੋਟੀ ਖਾ, ਕਿਉਂਕਿ ਮੈਂ ਹਜੇ ਕਿਚਨ ਦੀ ਸਫਾਈ ਕਰਨੀ ਆ। ਮੈਂ ਆਪਣੀ ਰੋਟੀ ਪਾਈ ਤੇ ਉਹਨਾਂ ਨੌਕਰਾਣੀਆਂ ਦੇ ਕੋਲ ਬਹਿ ਕੇ ਖਾਣ ਲੱਗ ਪਈ। ਪਰ ਜਦੋਂ ਉਹਨਾਂ ਨੌਕਰਾਣੀਆਂ ਤੇ ਮੇਰੀ ਨਿਗਾਹ ਪਈ, ਉਹ ਸੋਫੇ ਤੇ ਬਹਿ ਕੇ ਟੀਵੀ ਵੇਖਦੀਆਂ ਪਈਆਂ ਸੀ।
ਇਹ ਗੱਲ ਮੈਂ ਪਹਿਲੇ ਦਿਨ ਤੋਂ ਹੀ ਮਹਿਸੂਸ ਕੀਤੀ ਸੀ ਕਿ ਸਾਹਿਬ ਦੀ ਕੋਈ ਵੀ ਘਰਵਾਲੀ ਨਹੀਂ ਆ, ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਸੀ ਕਿ ਜੇ ਉਹਦਾ ਵਿਆਹ ਨਹੀਂ ਹੋਇਆ, ਫਿਰ ਉਹਨੇ 15 ਨੌਕਰਾਣੀਆਂ ਕਿਉਂ ਰੱਖੀਆਂ। ਉਹ ਆਪਸ ਵਿੱਚ ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰ ਰਹੀਆਂ ਸੀ। ਮੈਂ ਵੀ ਉਹਨਾਂ ਦੇ ਕੋਲ ਹੀ ਬੈਠੀ ਸੀ, ਪਰ ਕਿਸੇ ਨੇ ਵੀ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਗੱਲ ਮੈਨੂੰ ਬਹੁਤ ਬੁਰੀ ਲੱਗੀ। ਰਸੋਈ ਵਾਲੀ ਨੌਕਰਾਣੀ ਤੋਂ ਇਲਾਵਾ ਹੋਰ ਕੋਈ ਵੀ ਮੇਰੇ ਨਾਲ ਗੱਲ ਨਹੀਂ ਕਰਦਾ ਸੀ। ਉਹ ਮੇਰੇ ਤੋਂ ਅਮੀਰ ਤੇ ਮਾਡਰਨ ਸੀ, ਪਰ ਮੈਂ ਤਾਂ ਸਿੰਪਲ ਜਿਹੇ ਸਲਵਾਰ ਸੂਟ ਵਿੱਚ ਹੀ ਆਪਣੇ ਕੰਮ ਤੇ ਆਉਂਦੀ ਸੀ। ਸ਼ਾਇਦ ਇਸ ਕਰਕੇ ਉਹ ਮੇਰੇ ਨਾਲ ਜ਼ਿਆਦਾ ਘੁਲਣਾ ਮਿਲਣਾ ਪਸੰਦ ਨਹੀਂ ਕਰਦੀਆਂ ਸੀ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਸੀ ਕਿ ਹੈਗੀਆਂ ਤਾਂ ਉਹ ਨੌਕਰਾਣੀਆਂ ਹੀ ਸੀ, ਪਰ ਉਹ ਏਦਾਂ ਸਜ ਸੰਵਰ ਕੇ ਘਰ 'ਚ ਰਹਿੰਦੀਆਂ ਸੀ ਜਿੱਦਾਂ ਉਹ ਘਰ ਦੀਆਂ ਮਾਲਕਣਾਂ ਹੋਣ। ਰੋਟੀ ਖਾਣ ਤੋਂ ਬਾਅਦ ਮੈਂ ਫਿਰ ਸਾਹਿਬ ਦੇ ਕਮਰੇ ਦੀ ਸਫਾਈ ਕਰਨ ਲਈ ਚਲੀ ਗਈ ਸੀ, ਕਿਉਂਕਿ ਜਦੋਂ ਸਾਹਿਬ ਆਫਿਸ ਜਾਂਦੇ ਸੀ ਤਾਂ ਆਪਣੇ ਕਮਰੇ ਦਾ ਸਾਰਾ ਸਮਾਨ ਇੱਧਰ ਉੱਧਰ ਕਰ ਜਾਂਦੇ ਸੀ। ਜਦੋਂ ਅੱਜ ਸ਼ਾਮ ਦੇ ਟਾਈਮ ਮੈਂ ਰੋਟੀ ਖਾ ਕੇ ਆਪਣੇ ਘਰ ਵਾਪਸ ਜਾਣ ਲੱਗੀ ਤਾਂ ਫਿਰ ਉਸ ਨੌਕਰਾਣੀ ਨੇ ਮੈਨੂੰ ਮੇਰੇ ਘਰ ਵਾਲੇ ਦੀ ਰੋਟੀ ਪੈਕ ਕਰ ਦਿੱਤੀ। ਅੱਜ ਮੈਂ ਉਸ ਨੌਕਰਾਣੀ ਨੂੰ ਪੁੱਛ ਹੀ ਲਿਆ ਕਿ ਸਾਹਿਬ ਮੇਰੇ ਤੇ ਇੰਨਾ ਮਿਹਰਬਾਨ ਕਿਉਂ ਆ? ਉਹ ਨੌਕਰਾਣੀ ਕਹਿਣ ਲੱਗੀ ਕਿ ਸਾਹਿਬ ਸਿਰਫ ਤੇਰੇ ਤੇ ਨਹੀਂ ਬਲਕਿ ਸਾਰੀਆਂ ਨੌਕਰਾਣੀਆਂ ਤੇ ਬਹੁਤ ਮਿਹਰਬਾਨੀ ਕਰਦੇ ਆ। ਜਦੋਂ ਮੈਂ ਉਸ ਨੌਕਰਾਣੀ ਤੋਂ ਇਹਦੀ ਵਜ੍ਹਾ ਪੁੱਛੀ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਸਾਹਿਬ ਦੀ ਘਰਵਾਲੀ ਮਰ ਚੁੱਕੀ ਆ ਤੇ ਸਾਹਿਬ ਬਹੁਤ ਜ਼ਿਆਦਾ ਅਮੀਰ ਆ, ਇਸ ਕਰਕੇ ਗਰੀਬ ਨੌਕਰਾਣੀਆਂ ਦੇ ਬਹੁਤ ਜ਼ਿਆਦਾ ਮਦਦ ਕਰਦੇ ਆ। ਜਿੰਨੀਆਂ ਵੀ ਨੌਕਰਾਣੀਆਂ ਇਸ ਘਰ ਵਿੱਚ ਕੰਮ ਕਰਦੀਆਂ ਆ, ਉਹ ਸਾਰੀਆਂ ਨੂੰ ਮਾਲਕ ਨੇ ਘਰ ਲੈ ਕੇ ਦਿੱਤਾ ਆ ਤੇ ਮਾਲਕ ਹੀ ਉਹਨਾਂ ਸਾਰੀਆਂ ਦਾ ਖਰਚਾ ਚੁੱਕਦੇ ਆ। ਮੈਂ ਇਹਦੀ ਵਜ੍ਹਾ ਫਿਰ ਉਸ ਨੌਕਰਾਣੀ ਤੋਂ ਪੁੱਛੀ। ਉਹ ਕਹਿਣ ਲੱਗੀ ਕਿ ਜਦੋਂ ਤੂੰ ਇੱਥੇ ਜ਼ਿਆਦਾ ਟਾਈਮ ਰਹੂੰਗੀ, ਫਿਰ ਤੈਨੂੰ ਆਪੇ ਪਤਾ ਲੱਗ ਜਾਣਾ ਆ। ਮੈਂ ਆਪਣੇ ਘਰ ਵਾਲੇ ਦੀ ਰੋਟੀ ਲੈ ਕੇ ਘਰ ਵਾਪਸ ਆ ਗਈ। ਉਸ ਸਮੇਂ ਮੇਰੇ ਦਿਮਾਗ ਵਿੱਚ ਇਹੀ ਸਵਾਲ ਰਿਹਾ ਸੀ ਕਿ ਸਾਨੂੰ ਇੱਥੇ ਆਇਆਂ ਨੂੰ ਇੱਕ ਮਹੀਨਾ ਹੋ ਗਿਆ ਵਾ, ਪਰ ਸਾਡੇ ਕੋਲ ਹਜੇ ਤੱਕ ਇੰਨੇ ਪੈਸੇ ਨਹੀਂ ਜੁੜੇ ਸੀ। ਮੈਨੂੰ ਟੈਨਸ਼ਨ ਪੈ ਗਈ ਸੀ ਕਿ ਜੇ ਮੇਰੇ ਘਰ ਵਾਲੇ ਦਾ ਦੋਸਤ ਸਾਡੇ ਕੋਲ ਪੈਸੇ ਲੈਣ ਲਈ ਆ ਗਿਆ ਤੇ ਸਾਡੇ ਤੋਂ ਪੈਸੇ ਨਾ ਦਿੱਤੇ ਗਏ ਤਾਂ ਕਿਤੇ ਉਹ ਮੈਨੂੰ ਆਪਣੇ ਘਰ ਨਾ ਲੈ ਜਾਵੇ। ਇਹ ਸੱਚ ਸੀ ਕਿ ਮੇਰੇ ਘਰਦਿਆਂ ਨੇ ਜ਼ਬਰਦਸਤੀ ਮੇਰਾ ਵਿਆਹ ਇੱਕ ਅਨਪੜ੍ਹ ਗਵਾਰ ਨਾਲ ਕਰ ਦਿੱਤਾ ਸੀ, ਪਰ ਜਿੱਦਾਂ ਮਰਜ਼ੀ ਸੀ ਮੈਂ ਆਪਣੇ ਘਰ ਵਾਲੇ ਨੂੰ ਪਿਆਰ ਕਰਨ ਲੱਗ ਪਈ ਸੀ। ਮੈਂ ਆਪਣੇ ਘਰ ਵਾਲੇ ਨੂੰ ਛੱਡਣ ਬਾਰੇ ਕਦੇ ਸੋਚ ਵੀ ਨਹੀਂ ਸਕਦੀ ਸੀ। ਇਸ ਕਰਕੇ ਮੈਂ ਇਹੀ ਸੋਚਿਆ ਹੋਇਆ ਸੀ ਕਿ ਜਲਦ ਤੋਂ ਜਲਦ ਉਸ ਬੰਦੇ ਨੂੰ ਪੈਸੇ ਦੇ ਕੇ ਆਪਣੀ ਜਾਨ ਛੁਡਵਾ ਲਵਾਂ। ਜਦੋਂ ਰਾਤ ਨੂੰ ਮੇਰਾ ਘਰ ਵਾਲਾ ਘਰ ਆਇਆ, ਇਸ ਬਾਰੇ ਮੈਂ ਉਹਦੇ ਨਾਲ ਗੱਲ ਵੀ ਕੀਤੀ, ਪਰ ਉਹ ਮੈਨੂੰ ਕਹਿਣ ਲੱਗਿਆ ਕਿ ਮੈਨੂੰ ਵੀ ਬਹੁਤ ਟੈਨਸ਼ਨ ਆ, ਇਸ ਕਰਕੇ ਮੈਂ ਓਵਰ ਟਾਈਮ ਲਾਉਂਦਾ ਪਿਆ ਵਾਂ। ਚਾਹੇ ਉਹ ਮੇਰਾ ਦੋਸਤ ਹੀ ਆ, ਪਰ ਮੈਨੂੰ ਪਤਾ ਆ ਕਿ ਇਸ ਤੋਂ ਵੱਧ ਟਾਈਮ ਉਹ ਆਪਾਂ ਨੂੰ ਨਹੀਂ ਦੇ ਸਕਦਾ। ਇਹ ਸੁਣਦਿਆਂ ਹੀ ਮੈਂ ਰੋਣ ਲੱਗ ਪਈ ਤੇ ਮੇਰਾ ਘਰ ਵਾਲਾ ਮੇਰੇ ਪੈਰੀਂ ਡਿੱਗ ਗਿਆ ਤੇ ਕਹਿਣ ਲੱਗਾ ਕਿ ਮੈਨੂੰ ਮਾਫ ਕਰ ਦੇ, ਮੇਰੀ ਗਲਤੀ ਕਾਰਨ ਹੀ ਏਦਾਂ ਹੋਇਆ ਵਾ। ਰੱਬ ਨੇ ਮੈਨੂੰ ਇੱਕ ਪੜ੍ਹੀ ਲਿਖੀ ਤੇ ਸੋਹਣੀ ਘਰਵਾਲੀ ਦਿੱਤੀ ਸੀ, ਪਰ ਮੈਂ ਉਹਦੀ ਕਦਰ ਨਾ ਕੀਤੀ। ਪਰ ਹੁਣ ਮੈਨੂੰ ਆਪਣੀ ਕੀਤੀ ਗਲਤੀ ਤੇ ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਵਾ।
ਤੈਨੂੰ ਬਚਾਉਣ ਲਈ ਮੈਂ ਆਪਣੇ ਆਪ ਨੂੰ ਵੀ ਵੇਚ ਦਊਂਗਾ। ਇਸ ਗੱਲ ਦਾ ਤਾਂ ਮੈਨੂੰ ਅਹਿਸਾਸ ਹੋ ਗਿਆ ਸੀ ਕਿ ਮੇਰਾ ਘਰ ਵਾਲਾ ਸੁਧਰ ਗਿਆ ਵਾ, ਪਰ ਸਾਡੇ ਕੋਲ ਟਾਈਮ ਬਹੁਤ ਥੋੜ੍ਹਾ ਸੀ। ਮੈਂ ਸੋਚਿਆ ਕਿ ਇਸ ਬਾਰੇ ਮੈਂ ਆਪਣੇ ਮਾਲਕ ਨਾਲ ਗੱਲ ਕਰਾਂਗੀ, ਕੀ ਪਤਾ ਉਹ ਇਸ ਵਿੱਚ ਮੇਰੀ ਮਦਦ ਕਰ ਸਕਣ। ਅਗਲੇ ਦਿਨ ਜਦੋਂ ਮੈਂ ਕੰਮ ਤੇ ਗਈ, ਮੇਰੀ ਮੁਲਾਕਾਤ ਮਾਲਕ ਨਾਲ ਨਾ ਹੋਈ, ਪਰ ਸੋਚਿਆ ਕਿ ਕੱਲ੍ਹ ਮਾਲਕ ਨਾਲ ਗੱਲ ਜ਼ਰੂਰ ਕਰਾਂਗੀ। ਪਰ ਇਸ ਗੱਲ ਨੂੰ 4 ਦਿਨ ਬੀਤ ਗਏ, ਮੈਨੂੰ ਮਾਲਕ ਘਰ ਦਿਸਦੇ ਹੀ ਨਹੀਂ ਸੀ। ਇਸ ਕਰਕੇ ਮੈਂ ਰਸੋਈ ਵਾਲੀ ਨੌਕਰਾਣੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਉਹ ਮੈਨੂੰ ਕਹਿਣ ਲੱਗੀ ਕਿ ਤੇਰੀ ਮੁਸ਼ਕਲ ਬਹੁਤ ਵੱਡੀ ਆ, ਪਰ ਮੈਂ ਤੈਨੂੰ ਇਹੀ ਸਲਾਹ ਦੇਣਾ ਚਾਹੁੰਦੀ ਹਾਂ ਕਿ ਇਸ ਬਾਰੇ ਤੂੰ ਮਾਲਕ ਨਾਲ ਕੋਈ ਗੱਲ ਨਾ ਕਰੀਂ। ਜੇ ਤੂੰ ਇਸ ਬਾਰੇ ਮਾਲਕ ਨਾਲ ਗੱਲ ਕੀਤੀ ਤਾਂ ਤੂੰ ਬਹੁਤ ਵੱਡੀ ਮੁਸੀਬਤ ਵਿੱਚ ਫਸ ਸਕਦੀ ਆਂ। ਅਸੀਂ ਗੱਲ ਕਰ ਹੀ ਰਹੀਆਂ ਸੀ ਕਿ ਉਸੇ ਵੇਲੇ ਇੱਕ ਨੌਕਰਾਣੀ ਰਸੋਈ ਵਿੱਚ ਆ ਗਈ। ਮੈਂ ਚੁੱਪ ਕਰ ਗਈ ਕਿਉਂਕਿ ਬਾਕੀ ਸਾਰੀਆਂ ਨੌਕਰਾਣੀਆਂ ਮੇਰੇ ਤੋਂ ਸੜਦੀਆਂ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਪੈਸਿਆਂ ਦੀ ਬਹੁਤ ਲੋੜ ਆ, ਇਸ ਕਰਕੇ ਮੈਂ ਦਿਨ ਦੇ ਨਾਲ ਨਾਲ ਰਾਤ ਨੂੰ ਵੀ ਕੰਮ ਕਰਨਾ ਚਾਹੁੰਦੀ ਹਾਂ। ਮੇਰੀ ਗੱਲ ਸੁਣ ਕੇ ਉਹ ਨੌਕਰਾਣੀ ਥੋੜ੍ਹਾ ਹੈਰਾਨ ਹੋ ਗਈ। ਜਦੋਂ ਮੈਂ ਅਗਲੇ ਦਿਨ ਰਾਤ ਨੂੰ ਕੰਮ ਤੇ ਗਈ ਤਾਂ ਦੂਜੀਆਂ ਨੌਕਰਾਣੀਆਂ ਵੀ ਮੈਨੂੰ ਵੇਖ ਕੇ ਹੈਰਾਨ ਹੋ ਗਈਆਂ। ਇੱਕ ਨੌਕਰਾਣੀ ਕਹਿਣ ਲੱਗੀ ਕਿ ਮਾਲਕ ਦਾ ਕਹਿਣਾ ਆ ਕਿ ਰਾਤ ਨੂੰ ਵੀ ਕੰਮ ਕਰ ਸਕਦੀ ਆ, ਪਰ ਤੈਨੂੰ ਆਪਣਾ ਹੁਲੀਆ ਚੇਂਜ ਕਰਨਾ ਪੈਣਾ ਆ। ਇਹ ਸੁਣ ਕੇ ਮੈਂ ਥੋੜ੍ਹਾ ਡਰ ਗਈ। ਮੈਂ ਕਿਹਾ, ਮੈਂ ਤਾਂ ਰਾਤ ਨੂੰ ਵੀ ਸਫਾਈ ਹੀ ਕਰਨੀ ਆ, ਫਿਰ ਸਾਹਿਬ ਨੂੰ ਮੇਰੇ ਹੁਲੀਏ ਤੋਂ ਕੀ ਪ੍ਰੋਬਲਮ ਆ? ਇਹ ਗੱਲ ਸੁਣ ਕੇ ਸਾਰੀਆਂ ਨੌਕਰਾਣੀਆਂ ਹੱਸਣ ਲੱਗ ਪਈਆਂ। ਕਹਿੰਦੀਆਂ ਕਿ ਸਾਹਿਬ ਤੋਂ ਤੈਨੂੰ ਪੈਸੇ ਚਾਹੀਦੇ ਆ, ਪਰ ਇਹਦੇ ਬਦਲੇ ਤੂੰ ਸਾਹਿਬ ਨੂੰ ਕੁਝ ਨਹੀਂ ਦੇ ਸਕਦੀ, ਇਹ ਤਾਂ ਕੋਈ ਗੱਲ ਨਹੀਂ ਹੋਈ। ਜਦੋਂ ਉਹਨਾਂ ਨੇ ਕਿਹਾ ਕਿ ਸਾਹਿਬ ਨੂੰ ਬਦਲੇ 'ਚ ਕੁਝ ਦੇਣਾ ਪਊਗਾ, ਮੈਂ ਹੈਰਾਨ ਹੋ ਗਈ, ਪਰ ਮੈਂ ਡਰ ਦੀ ਵਜ੍ਹਾ ਨਾ ਕਰਕੇ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਉਹਨਾਂ ਵਿੱਚੋਂ ਇੱਕ ਨੌਕਰਾਣੀ ਫਿਰ ਬੋਲੀ, ਕਹਿੰਦੀ ਜੇ ਤੈਨੂੰ ਪੈਸੇ ਚਾਹੀਦੇ ਆ ਤਾਂ ਰਾਤ ਨੂੰ ਤੈਨੂੰ ਸਾਹਿਬ ਦੇ ਕਮਰੇ ਵਿੱਚ ਰਹਿਣਾ ਪੈਣਾ ਆ। ਇਹ ਸੁਣਦਿਆਂ ਹੀ ਮੇਰੀ ਤਬੀਅਤ ਕੁਝ ਖਰਾਬ ਹੋ ਗਈ। ਮੈਂ ਕਿਹਾ, ਅੱਜ ਮੈਂ ਚੱਲਦੀ ਹਾਂ, ਸਵੇਰੇ ਆਉਂਗੀ। ਉਹ ਕਹਿਣ ਲੱਗੀ, ਤੂੰ ਇੰਨੀ ਕਮਜ਼ੋਰ ਆ, ਹੁਣੇ ਤੋਂ ਹੀ ਤੇਰੀ ਹਿੰਮਤ ਜਵਾਬ ਦੇ ਗਈ। ਸਾਨੂੰ ਵੇਖ ਲਾ, ਅਸੀਂ ਕਿੰਨੇ ਸਾਲਾਂ ਤੋਂ ਇੱਥੇ ਕੰਮ ਕਰ ਰਹੀਆਂ ਆ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਕੰਮ ਖੁਸ਼ੀ-ਖੁਸ਼ੀ ਕਿਵੇਂ ਕਰ ਲੈਂਦੀਆਂ? ਤਾਂ ਉਹ ਕਹਿਣ ਲੱਗੀਆਂ, ਅਸੀਂ ਇੱਥੇ ਖੁਸ਼ ਜ਼ਰੂਰ ਰਹਿੰਦੀਆਂ ਆ, ਪਰ ਆਪਣਾ ਇਹ ਕੰਮ ਅਸੀਂ ਆਪਣੀ ਖੁਸ਼ੀ ਨਾਲ ਨਹੀਂ ਕਰਦੀਆਂ, ਬਲਕਿ ਇਹ ਕੰਮ ਸਾਡੀ ਮਜਬੂਰੀ ਆ। ਮੈਂ ਕਿਹਾ, ਕਿਹੜੀ ਮਜਬੂਰੀ ਆ? ਤਾਂ ਉਹ ਕਹਿਣ ਲੱਗੀਆਂ, ਅਸੀਂ ਸਾਰੀਆਂ ਵਿਆਹੀਆਂ ਹੋਈਆਂ ਵਾਂ ਤੇ ਅਸੀਂ ਇੱਥੇ ਮਜਬੂਰੀ 'ਚ ਕੰਮ ਕਰ ਰਹੀਆਂ ਹਾਂ। ਇਹ ਸੁਣ ਕੇ ਮੈਂ ਹੈਰਾਨ ਹੋ ਗਈ, ਕਿਉਂਕਿ ਮੈਨੂੰ ਨਹੀਂ ਪਤਾ ਸੀ ਕਿ ਉਹ ਸਾਰੀਆਂ ਨੌਕਰਾਣੀਆਂ ਵਿਆਹੀਆਂ ਹੋਈਆਂ ਵਾਂ। ਮੈਂ ਵੀ ਵਿਆਹੀ ਹੋਈ ਸੀ, ਮੈਨੂੰ ਵੀ ਆਪਣਾ ਕਰਜ਼ਾ ਲਾਹੁਣ ਲਈ ਪੈਸੇ ਚਾਹੀਦੇ ਸੀ। ਸ਼ਾਇਦ ਉਹ ਸਾਰੀਆਂ ਨੌਕਰਾਣੀਆਂ ਵੀ ਕਿਸੇ ਮਜਬੂਰੀ ਕਰਕੇ ਹੀ ਕੰਮ ਕਰ ਰਹੀਆਂ ਸੀ। ਅੱਜ ਮੇਰੀ ਤਬੀਅਤ ਖਰਾਬ ਹੋ ਗਈ ਸੀ, ਇਸ ਕਰਕੇ ਮੈਂ ਘਰ ਆ ਗਈ ਸੀ। ਪਰ ਘਰ ਆ ਕੇ ਵੀ ਮੈਂ ਇਹੀ ਸੋਚ ਰਹੀ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ ਆ। ਇੱਕ ਪਾਸੇ ਮੇਰਾ ਘਰ ਵਾਲਾ ਸੀ ਜੋ ਮੇਰੇ ਲਈ ਇੰਨੀ ਮਿਹਨਤ ਕਰ ਰਿਹਾ ਸੀ ਤੇ ਦੂਜੇ ਪਾਸੇ ਸਾਹਿਬ ਜੋ ਮੈਨੂੰ ਇੱਕ ਰਾਤ ਦਾ 20,000 ਦੇ ਰਿਹਾ ਸੀ। ਮੈਂ ਆਪਣੇ ਘਰ ਵਾਲੇ ਦੇ ਦੋਸਤ ਤੋਂ ਆਪਣੀ ਜਾਨ ਛੁਡਵਾਉਣੀ ਸੀ। ਮੈਂ ਫਸ ਗਈ ਸੀ, ਇਸ ਕਰਕੇ ਮੈਨੂੰ ਆਪਣੇ ਸਾਹਿਬ ਕੋਲ ਜਾਣਾ ਹੀ ਪਿਆ।
ਮੈਂ ਸੋਚਿਆ ਕਿ ਆਪਣੇ ਘਰ ਵਾਲੇ ਨੂੰ ਬਿਨਾਂ ਦੱਸੇ ਹੀ ਆਪਣੇ ਸਾਹਿਬ ਕੋਲ ਚਲੀ ਜਾਂਦੀ ਹਾਂ। ਮੈਂ ਸੋਚ ਰਹੀ ਸੀ ਕਿ ਪੈਸੇ ਜੋੜ ਕੇ ਮੈਂ ਆਪਣੇ ਘਰ ਵਾਲੇ ਨੂੰ ਦੇ ਦੂੰਗੀ ਤਾਂ ਜੋ ਉਹ ਆਪਣੇ ਦੋਸਤ ਨੂੰ ਦੇ ਦੇਵੇ ਤੇ ਉਹ ਬੰਦਾ ਹਮੇਸ਼ਾ ਹਮੇਸ਼ਾ ਲਈ ਮੇਰੀ ਜਾਨ ਛੱਡ ਦੇਵੇ। ਮੇਰਾ ਦਿਲ ਨਹੀਂ ਕਰ ਰਿਹਾ ਸੀ ਕਿ ਮੈਂ ਆਪਣੇ ਸਾਹਿਬ ਦੇ ਘਰ ਜਾਵਾਂ, ਇਸ ਕਰਕੇ ਮੈਂ ਨੌਕਰੀ ਛੱਡ ਦਿੱਤੀ। ਕੁਝ ਦਿਨ ਇੱਦਾਂ ਹੀ ਬੀਤ ਗਏ। ਇੱਕ ਦਿਨ ਮੇਰਾ ਘਰ ਵਾਲਾ ਖੁਸ਼ੀ-ਖੁਸ਼ੀ ਘਰ ਆਇਆ ਤੇ ਮੈਨੂੰ ਕਹਿਣ ਲੱਗਿਆ ਕਿ ਮੈਂ ਆਪਣੇ ਫੈਕਟਰੀ ਦੇ ਮਾਲਕ ਨੂੰ ਆਪਣਾ ਮਸਲਾ ਦੱਸਿਆ। ਉਹ ਮਾਲਕ ਨੇ ਮੈਨੂੰ ਸਾਰੇ ਦੇ ਸਾਰੇ ਪੈਸੇ ਦੇ ਦਿੱਤੇ ਤੇ ਇਹ ਵੀ ਕਹਿ ਦਿੱਤਾ ਕਿ ਮੇਰੀ ਫੈਕਟਰੀ ਵਿੱਚ ਕੰਮ ਕਰਦਾ ਰਵੀਂ ਤੇ ਆਪਣੇ ਪੈਸੇ ਹੌਲੀ-ਹੌਲੀ ਲਾਹ ਦਵੀਂ, ਮੈਨੂੰ ਕੋਈ ਦਿੱਕਤ ਨਹੀਂ ਆ। ਆਪਣੇ ਘਰ ਵਾਲੇ ਦੀ ਗੱਲ ਸੁਣ ਕੇ ਮੈਂ ਬਹੁਤ ਜ਼ਿਆਦਾ ਖੁਸ਼ ਹੋ ਗਈ, ਕਿਉਂਕਿ ਮੈਂ ਗਲਤ ਰਾਹ ਤੇ ਜਾਣ ਤੋਂ ਬਚ ਗਈ ਸੀ। ਇਸ ਸਭ ਦੇ ਪਿੱਛੋਂ ਮੈਨੂੰ ਮੇਰੇ ਘਰ ਵਾਲੇ ਨੇ ਹੀ ਬਚਾਇਆ ਸੀ। ਸਾਡੀ ਜ਼ਿੰਦਗੀ ਹੁਣ ਬਹੁਤ ਵਧੀਆ ਲੰਘ ਰਹੀ ਆ, ਪਰ ਕਿਤੇ ਨਾ ਕਿਤੇ ਅੱਜ ਵੀ ਮੇਰੇ ਘਰ ਵਾਲੇ ਨੂੰ ਆਪਣੀ ਕੀਤੀ ਗਲਤੀ ਦਾ ਅਹਿਸਾਸ ਹੋ ਜਾਂਦਾ ਆ। ਦੋਸਤੋ, ਮੈਂ ਤੁਹਾਨੂੰ ਇਹੀ ਸਲਾਹ ਦੇਣਾ ਚਾਹੁੰਦੀ ਹਾਂ ਕਿ ਕਦੇ ਵੀ ਕੋਈ ਗਲਤ ਸਟੈਪ ਚੁੱਕਣ ਤੋਂ ਪਹਿਲਾਂ ਆਪਣੇ ਘਰਦਿਆਂ ਦੇ ਬਾਰੇ, ਆਪਣੇ ਬੱਚਿਆਂ ਦੇ ਬਾਰੇ ਜ਼ਰੂਰ ਸੋਚ ਲੈਣਾ ਚਾਹੀਦਾ ਆ। ਬਾਅਦ ਵਿੱਚ ਪਛਤਾਉਣ ਨਾਲੋਂ ਚੰਗਾ ਆ ਤੁਸੀਂ ਪਹਿਲਾਂ ਹੀ ਕੋਈ ਗਲਤ ਸਟੈਪ ਨਾ ਚੁੱਕੋ। ਜੇ ਮੇਰਾ ਘਰ ਵਾਲਾ ਇੱਦਾਂ ਦੀ ਗਲਤੀ ਨਾ ਕਰਦਾ ਤਾਂ ਅਸੀਂ ਦਰ-ਦਰ ਧੱਕੇ ਨਹੀਂ ਖਾਣੇ ਸੀ। ਜੇ ਉਹ ਮੇਰੇ ਨਾਲ ਚੰਗਾ ਹੁੰਦਾ ਤਾਂ ਅਸੀਂ ਪਤਾ ਨਹੀਂ ਕਿੱਥੇ ਦੀ ਕਿੱਥੇ ਚਲ ਜਾਣਾ ਸੀ। ਫਿਰ ਨਾ ਹੀ ਮੈਨੂੰ ਲੋਕਾਂ ਦੇ ਘਰਾਂ 'ਚ ਕੰਮ ਕਰਨਾ ਪੈਣਾ ਸੀ ਤੇ ਨਾ ਹੀ ਕਿਸੇ ਦੀਆਂ ਮਿੰਨਤਾਂ ਕਰਨੀਆਂ ਪੈਣੀਆਂ ਸੀ। ਅਸੀਂ ਆਪਣੇ ਪਰਿਵਾਰ ਵਿੱਚ ਖੁਸ਼ ਰਹਿਣਾ ਸੀ। ਮੈਂ ਰੱਬ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਮੇਰਾ ਘਰ ਵਾਲਾ ਸੁਧਰ ਗਿਆ। ਅਸੀਂ ਹੁਣ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਹਾਂ। ਪਰਮਾਤਮਾ ਕਰੇ ਸਾਡੇ ਪਿਆਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਤੇ ਇੱਕ ਸਾਲ ਤੋਂ ਬਾਅਦ ਮੈਂ ਇੱਕ ਮੁੰਡੇ ਨੂੰ ਜਨਮ ਦਿੱਤਾ। ਅਸੀਂ ਆਪਣੇ ਬੱਚੇ ਦੇ ਨਾਲ ਬਹੁਤ ਖੁਸ਼ੀ-ਖੁਸ਼ੀ ਜ਼ਿੰਦਗੀ ਗੁਜ਼ਾਰ ਰਹੇ ਹਾਂ। ਧੰਨਵਾਦ ਜੀ। ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਕਿ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ ਆ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕੱਲ੍ਹ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।